ਸਤਿ ਸ਼੍ਰੀ ਅਕਾਲ ਦੋਸਤੋ ਪਿਆਰ ਭਰੀ ਫਤੇਪੂਲ ਕਰੇ ਪਰਫੈਕਟ ਤੁਹਾਡਾ ਸਾਰੇ ਚੈਨਲ ਵਿੱਚ ਸਵਾਗਤ ਹੈ ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ ਜਦੋਂ ਗੁਰੂ ਤੇ ਭਰੋਸਾ ਹੋਵੇ ਫਿਰ ਉਸਦੀ ਕਰਾਮਾਤ ਕਿਵੇਂ ਵਰਤਦੀ ਹੈ ਉਹ ਆਪ ਹੀ ਕਿਵੇਂ ਆਪਣੀ ਕਲਾ ਵਰਤੌਂਦਾ ਹੈ ਇਹ ਵੀਡੀਓ ਵਿੱਚ ਜਰੂਰ ਸੁਣਿਓ ਤੇ ਵੀਡੀਓ ਪੂਰੀ ਸੁਣਿਓ ਹੋ ਸਕਦਾ ਤੁਹਾਡੀ ਜ਼ਿੰਦਗੀ ਬਦਲ ਜਾਵੇ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜਰੂਰ ਲਿਖਿਓ ਸਾਡਾ ਬਰਡ ਗੁਰਵਾਣੀ ਅਕਾਲ ਪੁਰਖ ਤੇ ਰੱਖਣਾ ਗਾਜੀ ਕੇ ਆਪ ਕੋ ਸਤਿ ਧਿਆਨ ਦੇਣਾ ਪੰਜਵੇਂ ਪਾਤਸ਼ਾਹ ਹਜ਼ੂਰ ਦੇ ਕੋਲ ਇੱਕ ਕਾਂਸੀ ਦਾ ਪੰਡਤ ਆਇਆ ਕਹਿੰਦਾ ਜੀ ਮੇਰਾ ਬੜਾ ਹੀ ਮਨ ਹੈ ਪੁਰਾਣਾ ਦੀ ਕਥਾ ਸੁਣਾ ਲੈ ਫਿਰ ਬੋਲਣ ਲੱਗਾ ਦੂਜੇ ਮਤਾਂ ਦੀਆਂ ਪੁਸਤਕਾਂ ਵਿਦਿਆ ਪੜ੍ਹਨੀ ਪੁਰਾਣਾ ਗੁਰਵਾਣੀ ਕਾਲਪੁਰ ਕਾਂਸੀ ਦਾ ਪੰਡਤ ਗੁਰੂ ਅਰਜਨ ਦੇਵ ਜੀ ਨੂੰ ਕਹਿੰਦਾ ਜੀ ਮੇਰਾ ਮਨ ਨੇ ਪੁਰਾਣਾ ਦੀ ਕਥਾ ਸੁਣਾਓ ਮਾਰੇ ਕਹਿੰਦੇ ਸੁਣਾਓ ਮਨ ਚ ਆ ਗਿਆ ਚਲ ਵਧੀਆ ਦਖਣਾਵੇਂ ਮਿਲेंगे ਦੂਜੀ ਗੱਲ ਕਹਿਣ ਲੱਗਾ ਜੀ ਮੇਰਾ ਦਿਲ ਕਰਦਾ ਰੋਜ਼ ਸੁਣਾ ਪਰ ਕਹਿੰਦੇ ਰੋਜ਼ ਸੁਣਾ ਉਹਨੇ ਰੋਜ਼ ਪੁਰਾਣਾ ਦੀ ਕਥਾ ਸੁਣ ਕਥਾ ਚੱਲਦੀ ਪਈ ਸੀ ਤੇ ਕਥਾ ਚੱਲਦੀ ਵਿੱਚ ਬਾਬਾ ਭਾਈ ਸ਼ਾਲੋ ਜੀ ਆ ਗਏ ਆਪ ਕੋ ਸਾਥ ਰ ਬਾਬਾ ਭਾਈ ਸ਼ਾਲੋ ਜੀ ਆ ਗੁਰੂ ਅਰਜਨ ਦੇਵ ਜੀ ਭਾਈ ਛਲੋ ਜੀ ਨੂੰ ਵੇਖ ਕੇ ਕਹਿੰਦੇ ਇਹ ਨਾੜਾ ਬੜਾ ਪਿਆਰਾ ਪਰਮ ਸਿੱਖ ਹੈ ਗਜ ਕੇ ਆਪੋ ਸਾਹਿਬ ਸ੍ਰੀ ਵਾਹਿਗੁਰੂ ਇਹ ਮੇਰਾ ਬੜਾ ਪਿਆਰਾ ਪਰਮ ਸਿੱਖ ਹੈ ਇਹ ਮੇਰਾ ਅਨਨ ਭਗਤ ਹੈ ਕਿਉਂ ਇਸ ਦਾ ਭਰੋਸਾ ਗੁਰਬਾਣੀ ਸਿਮਰਨ ਅਕਾਲ ਪੁਰਖ ਤੇ ਅਟੁੱਟ ਹੈ ਆਖੋ ਸਤਿ ਇਹਦਾ ਭਰੋਸਾ ਟੁੱਟ ਕਥਾ ਕਰਦੇ ਕਰਦੇ ਪੰਡਤ ਜੀ ਦੇ ਮਨ ਚ ਆ ਗਿਆ ਕਭਾ ਮੈਂ ਸੁਣਾ ਰਿਹਾ ਮੈਨੂੰ ਅਨੰਦ ਨਹੀਂ ਆਇਆ ਕਹਦੇ ਹੋ ਗੱਜ ਕੇ ਸਤਿ ਮੈਨੂੰ ਨਹੀਂ ਕਿਹਾ ਅਨੰਨ ਭਗਤ ਪਿਆਰਾ ਗੁਰੂ ਸਾਹਿਬ ਨੇ ਫੁਰਨਾ ਪਛਾਣ ਲਿਆ ਲੀਲਾ ਰਚਾਤੀ ਗੁਰੂ ਅਰਜਨ ਦੇਵ ਜੀ ਨੇ ਲੀਲਾ ਰਚਾਤੀ ਦੋ ਦਿਨ ਬਾਅਦ ਕੋਥੀ ਸਮਾਪਤ ਹੋ ਗਈ કાશી ਦੇ ਪੰਡਤ ਜੀ ਕਹਿੰਦੇ ਆ ਗੁਰੂ ਅਰਜਨ ਦੇਵ ਜੀ ਨੂੰ ਮਹਾਰਾਜ ਇਹ ਹੁਕਮ ਹੋਵੇ ਆਪਣੇ ਪੁੱਤਰ ਨੂੰ ਭੇਜ ਕੇ ਅਗਲੀ ਪੋਥੀ ਮੰਗਾ ਲਾ ਕਾਸ਼ੀ ਦੇ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮੰਗਾ ਲੋ ਹੁਣ ਇਹ ਗੱਲ ਜਿਹੜੀ ਨੇ ਸੁਣਨਾਂ ਲਈਏ ਦਾ ਅੱਜ ਦੇ ਸਬਜੈਕਟ ਇਹ ਕੰਡਿਆਂ ਦੀ ਬਿਲਕੁਲ ਐ ਜਰਾ ਜਿਹਾ ਗਲਤ ਮੈਸੇਜ ਚਲਾ ਗਿਆ ਤੇ ਅਮ ਸਹੀ ਮੈਸੇਜ ਗਿਆ ਤੇ ਕਿਰਪਾ ਨਹੀਂ ਤੇ ਆ ਕਿਸੇ ਤੇ ਨਹੀਂ ਕਰੋਗੇ ਆਪਣਾ ਭਰੋਸਾ ਗੁਰਵਾਨੀ ਦਾ ਆ ਮਹਾਰਾਜ ਦੱਸਣਾ ਚਾਹੁੰਦਾ ਜੀ ਹਨਨ ਕੌਣ ਹੈ ਮਾਰੇ ਕਹਿੰਦੇ ਮੰਗਾ ਲਓ ਹੁਣ ਧਿਆਨ ਨਾਲ ਸੁਣਿਓ ਪੁੱਤਰ ਨੂੰ ਭੇਜਣ ਤੋਂ ਪਹਿਲਾਂ ਮੂਰਤ ਕੱਢਿਆ ਕਿਹੜੇ ਟਾਈਮ ਤੇ ਜਾਣਾ ਹੈ ਕਿਹੜੀ ਘੜੀ ਕਿੰਨੇ ਮਿੰਟ ਕਿਥੇ ਖਰਚਾ ਲਿਆ ਗੁਰੂ ਅਰਜਨ ਦੇਵ ਜੀ ਉਹ ਖਰਚਾ ਲਿਆ ਰਹਾ ਮੂਰਤ ਕੱਢਿਆ ਹੁਣ ਇੱਕ ਗੱਲ ਮੈਂ ਗੋਲ ਮੋਰ ਬੋਲਣੀ ਆ ਪੁੱਲ ਕੇ ਨਹੀਂ ਕਰਦਾ ਉੱਠ ਕੇ ਮੈਨੂੰ ਪੁੱਛ ਸਕਦਾ ਮੈਂ ਉਹ ਦੇਰ ਤੇ ਦਾ ਨਾਂ ਨਹੀਂ ਲੈਣਾ ਇਹਨਾਂ ਹੀ ਕਾਂਗਾ ਉਹ ਪੰਡਤ ਜੀ ਨੇ ਇੱਕ ਦੇਵ ਦੀ ਪੂਜਾ ਕੀਤੀ ਆਪੋ ਸਾਹ ਉਹ ਉਹ ਹੀ ਕੀਤੀ ਪੂਰਤ ਕੱਢਿਆ ਦਕਸ਼ਨਾ ਲਈ ਰਾਦ ਕਰਾਇਆ ਲੈ ਦੇਵ ਦੀ ਪੂਜਾ ਕੀਤੀ ਤੇ ਪੁੱਤਰ ਨੂੰ ਤੋਰਿਆ ਕਹਿੰਦੇ ਪੁੱਤਰ ਗੇਟ ਤੋਂ ਬਾਹਰ ਨਿਕਲਿਆ ਇਤਿਹਾਸ ਚ ਲਿਖਿਆ ਜੇ ਖੋਤਾ ਹਨਕ ਪਿਆ ਆਖੋ ਸਤਿਵਾਹੀ ਉੱਚੀ ਉੱਚੀ ਬੋਲੇ ਪੰਡਿਤ ਵਾਪਸ ਬੁਲਾਓ ਵਾਪਸ ਬੁਲਾਓ ਖੋਤਰ ਨੂੰ ਵਾਪਸ ਭਰਾਇਆ ਉਹ ਕੀ ਹੋ ਗਿਆ ਕਹਿੰਦੇ ਜੀ ਖੋਤਾ ਹਨਕ ਪਿਆ ਹੁਣ ਕੰਮ ਸਿਰੇ ਨਹੀਂ ਲੱਗਣਾ ਆਖੋ ਸਤਿਵਾਹੀ ਬਹੁਤ ਮੁਸ਼ਕਲ ਆ ਗੁਰੂ ਅਰਜਨ ਦੇਵ ਜੀ ਨੇ ਸਮਝਾਣਾ ਸੀ ਗੁਰੂ ਅਰਜਨ ਦੇਵ ਜੀ ਨੇ ਦੋ ਸਿੱਖਾਂ ਨੂੰ ਬੁਲਾਇਆ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਤੇ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਸੰਗਲਾ ਦੀਪ ਦੇਖਿਆ ਉਹ ਤੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਆ ਕਹਿੰਦੇ ਜੀ ਦੇਖਿਆ ਗੁਰੂ ਅਰਜਨ ਦੇਵ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਸੰਗਲਾ ਦੀਪ ਵਿਖੇ ਉਸ ਰਾਜੇ ਨੂੰ ਪੋਥੀ ਦਿੱਤੀ ਉਹ ਲੈ ਕੇ ਆਉ ਤੋਦੀ ਕਥਾ ਹੋਏਗੀ ਮਹਾਰਾਜ ਨੇ ਹੁਕਮਨਾਮਾ ਲਿਖ ਕੇ ਦਿੱਤਾ ਸਾਡਾ ਹੁਕਮਨਾਮਾ ਦਿਖਾਓ ਗੁਰੂ ਨਾਨਕ ਸਾਹਿਬ ਨੇ ਰਾਜੇ ਨੂੰ ਵਚਨ ਕੀਤਾ ਸੀ ਸਾਡਾ ਕੋਈ ਸਿੱਖ ਆਏਗਾ ਸਾਡਾ ਨਾਂ ਲੈ ਕੇ ਮੰਗੇਗਾ ਤੇ ਪੋਥੀ ਦੇ ਦੇਣੀ ਆਖੋ ਸਤਿਨਾਮ ਅਸੀਂ ਅੱਗੇ ਚੱਲਾਂਗੇ ਇਹ ਲੈ ਕੇ ਆਓ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਅੱਜ ਦਾ ਬਚਨ ਹੈ ਜੇ ਅਰਦਾਸ ਕਰਕੇ ਚੱਲ ਪਏ ਆਖੋ ਸਤਿ ਨਾਮ ਉਹ ਹੀ ਗੁਰੂ ਅਰਜਨ ਦੇਵ ਜੀ ਪੰਡਤ ਜੀ ਨੂੰ ਕਹਿੰਦੇ ਪੰਡਤ ਜੀ ਦੇਖਿਆ ਜੇ ਸਾਡੇ ਸਿੱਖਾਂ ਨੇ ਨਾ ਮਹੂਰਤ ਕੱਢਿਆ ਨਾ ਥੇਤਵਾਰ ਵੇਖੀ ਹੈ ਔਰ ਇਥੋਂ ਤੱਕ ਕੇ ਖਰਚਾ ਵੀ ਨਹੀਂ ਲਿਆ ਸਾਡੇ ਕੋਲ ਬੱਜ ਕੇ ਆਖੋ ਸਾਥ। ਔਰ ਬਹੁਤ ਇਹਨਾਂ ਦੋਵਾਂ ਸਿੱਖਾਂ ਦੇ ਮਨ 'ਚ ਐਡਾ ਤਗੜਾ ਭਰੋਸਾ ਹੈ। ਐਡਾ ਤਗੜਾ ਸਦਕਾ ਕਿ ਜਿਹੜਾ ਸਾਨੂੰ ਭੇਜ ਰਿਹਾ ਹੈ ਖਰਚੇ ਦਾ ਪ੍ਰਬੰਧ ਲਈ ਰਾਜ ਉਹ ਆਪੇ ਵਿੱਦ ਬਣਾ ਦੇਗਾ। ਗੁਰੂ ਅਰਜਨ ਦੇਵ ਜੀ ਕਹਿੰਦੇ ਜਿਨ੍ਹਾਂ ਦਾ ਇੰਜ ਭਰੋਸਾ ਗੁਰਬਾਣੀ ਕਾਲ ਪੁਰਖ ਤੇ ਹੋਵੇ ਉਹ ਮੇਰੇ ਅਨਨ ਭਗਤ ਨੇ ਵਾਹਿਗੁਰੂ ਜੀ ਖਾਲਸਾ ਤੁਹਾਡੇ ਮੰਜ ਫੁਰਨਾ ਬਣੇ ਇੱਕ ਦੇਵ ਦੀ ਪੂਜਾ ਕਰਕੇ ਤੁਸੀਂ ਪੁੱਤਰ ਨੂੰ ਭੇਜ ਦਿਓ ਤੇ ਜੇ ਖੋਤਾ ਹਣਕ ਪੈਂਦਾ ਤੇ ਤੁਸੀਂ ਕਹਿੰਦੇ ਹੋ ਵੀ ਕਮ ਅਪਸੈਟ ਹੋ ਜਾਏਗਾ ਇਹਦਾ ਮਤਲਬ ਫਿਰ ਉਹ ਖੋਤਾ ਵੱਡਾ ਹੋ ਗਿਆ ਗੱਜ ਕੇ ਆਪੋ ਸਾਹ ਅੰਦਰਲੀ ਵਸਾ ਆਪੋ ਆਈ ਪੈਣਾ ਭਾਈ ਮੋਖ ਨੇ ਨਾ ਮਹੂਰਤ ਕੱਢਿਆ ਨਾ ਫਿਤਵਾਰ ਵੇਖੀਏ ਗੁਰੂ ਨਾਨਕ ਦੇ ਭਰੋਸੇ ਤੇ ਤੁਰ ਪਏ ਨੇ ਖਰਚਾ ਵੀ ਨਹੀਂ ਲਿਆ ਗੱਜ ਕੇ ਆਪੋ ਸਾਹ ਇਹ ਬੜੀ ਵੱਡੀ ਗੱਲ ਹੁੰਦੀ ਛੋਟੀ ਨਹੀਂ ਤੁਸੀਂ ਅੱਗੇ ਭਜਨ ਸੁਣਿਆ ਹੋਏਗਾ ਬਾਬਾ ਕੁੰਦਨ ਸਿੰਘ ਜੀ ਨੇ ਬਾਬਾ ਸੁਖਦੇਵ ਸਿੰਘ ਜੀ ਜਿਹੜੇ ਐਸ ਵੇਲੇ ਪੁੱਛੋ ਸਾਹਿਬ ਮੁਖ ਸੇਵਾਦਾਰ ਉਦੋਂ ਬਾਬਾ ਕੁੰਦਨ ਸਿੰਘ ਜੀ ਦੀ ਸੇਵਾ ਹੀ ਸੀ ਆਪਣੇ ਕਮਰੇਜ ਬੁਲਾਇਆ ਤੇ ਕਮਰੇਜ ਬੁਲਾ ਕੇ ਕਹਿੰਦੇ ਆ ਮਦਰਾਸ ਜਾਣਾ ਤੇ ਉੱਥੇ ਗੁਰਦੁਆਰਾ ਬਣਾਉਣਾ ਕਹ ਜੀ ਆਪੋ ਸਾਥ ਮਦਰਾਸ ਜਾਣਾ ਮਦਰਾਸ ਹੀ ਹੈ ਮਦਰਾਸ ਹੀ ਹੈ ਪਰਮੇਸ਼ਵਰ ਮਦਰਾਸ ਹੀ ਨਹੀਂ ਦੇਖੋ ਬਾਬਾ ਕੋਲ ਨਹੀਂ ਕਹਿੰਦੇ ਵੀ ਬਸ ਬਾਹਰ ਖੜੀ ਹੈ ਵਿੱਚ 15-20 ਮਿਸਤਰੀ ਮਜ਼ਦੂਰ ਬੈਠੇ ਆ ਤੇ ਮਦਰਾਸ ਨੂੰ ਪਰਮੇਸ਼ਵਰ ਜਾਣਾ ਹੈ ਤੇ ਗੁਰਦੁਆਰਾ ਬਣਾਉਣਾ ਹੈ ਹਮ ਪ੍ਰਸ਼ਾਦ ਦਿੱਤਾ ਤੇ ਕਹਿੰਦੇ ਚਾਲੇ ਪਾ ਦੇ ਤੇ ਬਾਬਾ ਸੁਦੇਸ਼ ਸਿੰਘ ਸਟੇਜ ਤੋਂ ਸੁਣਾ ਦੇ ਕਹਿੰਦੇ ਮੈਂ ਆਖਿਆ ਵੀ ਮੇਰੀ ਜੇਬ 'ਚ ਸਾਰਾ 1700 ਰੁਪਈਆ ਹੈ ਗੱਜ ਕੇ ਆਪੋ ਸਾਥ ਮੇਰੀ ਜੇਬ 'ਚ 1700 ਰੁਪਈਆ ਹੈ ਮੈਨੂੰ ਭੇਜਣ ਦੇ ਆ ਜੀ ਬਾਜ਼ ਵਿੱਚ ਤੇ 1700 ਦਾ ਪੈਟਰੋਲ ਗੋਬਿੰਦਗੜ ਮੰਡੀ ਤੱਕ ਹੀ ਲੱਗ ਜਾਣਾ ਗੱਜ ਕੇ ਆਪੋ ਸਾਥ ਹੈ ਜੀ ਕਿ ਕਿਤੇ ਮਦਰਾ ਕੰਟਰੋਲ ਕਿਨੇ ਪੁਆਣਾ ਬਸ ਜਿਹੜਾ ਅਜ ਖਰਾਬ ਹੋ ਗਈ ਉਹ ਠੀਕ ਕਿਨੇ ਕਰਾਣੀ ਹੈ ਉਥੇ ਗੁਰਦੁਆਰਾ ਪੈਂਦਾ ਹੈ ਲੱਖਾਂ ਦੇ ਹਿਸਾਬ ਨਾਲ ਪੈਸੇ ਪਰ ਇੱਕ ਭਰੋਸਾ ਸੀ ਜਿਹੜਾ ਭੇਜਿਆ ਆ ਪੇ ਪ੍ਰਬੰਧ ਤੇ ਫਿਰ ਉਹ ਆ ਵਜਨ ਸੁਣਾਉਂਦੇ ਬੜਾ ਲੰਬਾ ਮੈਂ ਇਸ਼ਾਰਾ ਹੀ ਦੇ ਉਹ ਕਹਿੰਦੇ ਮੈਂ ਲੁਧਿਆਣੇ ਤੱਕ ਬਸ ਖੜੀ ਜੇਕਰ ਆਉਂ ਤੇ ਰਾਤ ਪੈਣ ਵਾਲੀ ਸੀ ਉੱਥੇ ਰੋਕੇ ਕਹਿੰਦੇ ਲੁਧਿਆਣੇ ਦੀਆਂ ਸੰਗਤਾਂ ਨੇ ਫੋਲ ਕਰਾ ਦਿੱਤੀ ਆਪਸ ਆਪ ਇਤਨਾ ਹੀ ਤੁਰਿਆ ਗਿਆ ਇਤਨਾ ਹੀ ਅੱਗੋਂ ਦੀ ਅੱਗੋਂ ਵਿੱਚ ਬੱਸ ਖਰਾਬ ਹੀ ਹੋ ਗਈ ਯਾਰਾਂ ਤੇ ਵੀ ਬੱਸ ਅੱਗੋਂ ਦੀ ਉੱਥੇ ਕਹਿੰਦੇ ਮੁਜ਼ਰਾਜ਼ ਗਏ ਸੋਚਿਆ ਕਰੀਏ ਕੀ ਦੁਰਦੋਰਾ ਬਣਾ ਬਣਾ ਵੇਹਾ ਇੱਕ ਨਹੀਂ ਦੇਵ ਜਗਜ ਕੇ ਆਪੋ ਸਾਧਾ ਬਾਬਾ ਹੀ ਵਰਤੋ ਉੱਜਾ ਤੋਂ ਉੱਥੋਂ ਦੇ ਪ੍ਰੇਮੀਆਂ ਨੂੰ ਮਿਲ ਕੇ ਇਕੱਠ ਰੱਖਿਆ ਇਹ ਗੁਰਨਾਨ ਸਾਹਿਬ ਦੇ ਚਰਨ ਪਏ ਨੇ ਉਸ ਦਰਵਾਜ਼ੇ ਉਥੇ ਗੁਰਨਾਨ ਸਾਹਿਬ ਦੇ ਚਰਨ ਪਏ ਜੀ ਤੇ ਉਹ ਪ੍ਰਬੰਧਕਾਂ ਨੇ ਕਿਹਾ ਸੀ ਬਣਾ ਉਥੋਂ ਦੇ ਲੀਡਰ ਵੀ ਸਨ ਸੰਗਤਾਂ ਵੀ ਸਨ ਇੱਕ ਪ੍ਰੋਗਰਾਮ ਰੱਖਿਆ ਇਸ ਸਟੇਜ ਤੇ ਬੈਠੇ ਬੈਠੇ ਪਾਪਾ ਸੁਦੇਸ਼ ਦੇ ਮਖੋਜੋਂ ਨਿਕਲਿਆ ਖੁਸ਼ੀ ਦੇ ਨਾਲ ਜਿਨੇ ਵੰਗ ਲਾਣੀ ਵੰਗ ਲਾ ਕੇ ਦੇਜੋ ਆਪ ਕੋ ਸਾਥ ਜਿਨੇ ਮੁੰਦਰੀ ਲਾਣੀ ਮੁੰਦਰੀ ਦੇ ਟੋਪਸ ਲਾੜਨੇ ਟੋਪਾ ਉਹ ਵਰਤਦਾ ਮਗਰ ਭਰੋਸਾ ਤੇ ਜਦੋਂ ਇੰਨੀ ਸੋਨੇ ਦੀ ਢੇਰੀ ਲੱਗ ਗਈ ਵਾਹਿਗੁਰੂ ਜਾਣੇ 2 ਕਿਲੋ ਕਿਲੋ 3 ਕਿਲੋ 4 ਕਿਲੋ ਕੇ ਨੇ ਕੁਝ ਲਾਤਾ ਕੇ ਨੇ ਬਾਬਾ ਸੁਦੇਸ਼ ਆਪ ਹੱਥ ਨਹੀਂ ਲਾ ਉੱਥੋਂ ਦੇ ਮੈਂਬਰਾਂ ਦੀ ਪੰਜਾਂ ਦਹਾਂ ਦੀ ਕਮੇਟੀ ਬਣਾਤੀ ਇਹ ਸੋਨਾ ਤੁਸੀਂ ਰੱਖੋ ਤੁਸੀਂ ਹਿਸਾਬ ਰੱਖੋ ਤੁਸੀਂ ਵੇਚੋ ਅਸੀਂ ਸਿਰਫ ਗੁਰਦੁਆਰਾ ਬਣਾਵਾਂਗੇ ਪਾਇਆ ਦਾ ਹਿਸਾਬ ਤੁਸੀਂ ਰੱਖੋ ਉਹ ਫਿਰ ਬਚਨ ਸੁਣਾ ਦੇ ਕਹਿੰਦੇ ਚੰਦ ਮਹੀਨਿਆਂ 'ਚ ਉਹ ਗੁਰਦੁਆਰਾ ਲੱਖਾਂ ਕਰੋੜਾਂ ਰੁਪਏ ਲੱਗ ਕੇ ਤਿਆਰ ਹੋ ਗਿਆ ਤੇ ਹੈਗਾ ਸਾਰਾ 1700 ਹੀ ਹੈਗਾ 1700 ਗੁਰਵਰਜਨ ਦੇਵ ਜੀ ਕਹਿੰਦੇ ਜਿਹੜਾ ਸਿੱਖ ਭਾਈ ਪੈੜਾ ਭਾਈ ਮੁੱਖ ਤੂੰ ਮੋਰਦ ਨਹੀਂ ਕੱਢਿਆ ਉਹ ਥਿਤਵਾਰ ਨਹੀਂ ਵੇਖੀ ਇਹ ਮੇਰੇ ਅਨੰਦ ਭਗਤ ਨੇ ਸਰ ਆਜ ਦਾ ਵਿਸ਼ਾ ਸੁਣਿਆ ਕਿਉਂਕਿ ਬਿਲਕੁਲ ਪਤਲੀ ਧਾਰ ਦਾ ਵਜਨ ਹੈ ਅਸੀ ਹੋਰ ਮਤਾਂ ਦੀਆਂ ਪੁਸਤਕਾਂ ਪੜ੍ਹੀਏ ਕੇਵਲ ਗੋਣ ਜਿਹੜਾ ਅੰਦਰਲਾ ਮਗਤਾ ਵੜਨਾ ਉਹ ਗੁਰਬਾਣੀ ਦਾ ਹੈ ਮੈਂ ਦੁਆਰਾ ਬੋਲ ਰਿਹਾ ਦੂਜੇ ਮਤਾਂ ਦੀਆਂ ਪੁਸਤਕਾਂ ਵਿਦਿਆ ਪੜ੍ਹਨੀ ਪਰ ਭਰੋਸਾ ਦ੍ਰਿੜ ਗੁਰਬਾਣੀ ਅਕਾਲ ਪੁਰਖ ਤੇ ਰੱਖਣਾ ਗੱਜ ਕੇ ਆਪਰੇ ਸਾਥ ਵਾਹਿਗੁਰੂ ਦੇਖੋ ਕਲਾ ਕਿਵੇਂ ਵਰਤਦੀ ਹੈ ਉਹ ਆਪੇ ਹੀ ਪ੍ਰਬਾਤ ਮਸਲ ਜਾਣੇ ਜਾਣਾ ਜੋ ਉਸਨੇ ਕਰ ਲਾ ਉਹਨੇ ਆਪੇ ਹੀ ਕਲਾ ਬਰਤਾਲੀ ਸਾਡੇ ਕੋਲ ਕੀ ਚਾਹੀਦਾ ਸਿਰ ਤੁਹਾਡੇ ਕੋਲ ਤੁਹਾਡਾ ਭਰੋਸਾ ਦ੍ਰਿੜ ਚਾਹੀਦਾ ਆਪਣੇ ਅਕਾਲ ਪੁਰਖ ਦਾ ਭੀ ਦਾ ਭਰੋਸਾ ਬਣ ਜਾਂਦਾ ਫਿਰ ਉਹਦਾ ਭਰੋਸਾ ਉਹ ਸੱਚੇ ਪਾਸ਼ਟ ਨੂੰ ਬਣ ਜਾਂਦਾ ਕਈ ਇਹੋ ਜਿਹੇ ਲੋਕ ਨਹੀਂ ਜਿਹੜਾ ਭਰੋਸਾ ਤੋੜ ਕੇ ਬਹਿ ਜਾਂਦੇ ਔਰ ਉਹ ਕਿਸੇ ਦਾ ਭਰੋਸਾ ਟੁੱਟਦਾ ਨਹੀਂ ਜੇ ਅਸੀਂ ਅਗਰ ਤੁਸੀਂ ਉਸ ਤੇ ਭਰੋਸਾ ਰੱਖਦੇ ਹੋ ਫਿਰ ਵੀਡੀਓ ਦੇ ਕਮੈਂਟ ਬਾਕਸ ਵਿੱਚ ਤੁਹਾਨੂੰ ਜਰੂਰ ਲਿਖਿਓ ਸਤਿ ਸ੍ਰੀ ਅਕਾਲ